ਜੀ ਸਰ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਰ, ਮੈਂ ਸਰਪੰਚ ਬਣਨ ਤੋਂ ਪਹਿਲਾਂ ਮੈਂ ਸਰਕਾਰੀ ਜੌਬ ਕਰਦਾ ਸੀ, ਟੀਚਰ ਸੀ, ਹੈੱਡ ਮਾਸਟਰ ਰਿਟਾਇਰ ਹੋਇਆ ਔਰ ਪਿੰਡ ਦੇ ਲੋਕਾਂ ਨੇ ਮੇਰੇ ਤੇ ਬੜੀ ਕਿਰਪਾ ਕੀਤੀ ਔਰ ਮੈਨੂੰ ਉਹਨਾਂ ਨੇ ਮੋਟੀਵੇਟ ਕੀਤਾ ਵੀ ਤੁਸੀਂ ਪਿੰਡ ਦਾ ਵਿਕਾਸ ਕਰੋ ਤੇ ਅਸੀਂ ਇਲੈਕਸ਼ਨ ਕਰਵਾਉਂਦੇ ਹਾਂ ਤੇ ਇਲੈਕਸ਼ਨਾਂ ਦੇ ਵਿੱਚ ਤੁਸੀਂ ਜਿਹੜਾ ਉਹ ਕੰਪੀਟ ਕਰਨਾ। ਤੇ ਉਹ ਮੈਂ ਇਲੈਕਸ਼ਨ ਲੜਿਆ ਤੇ ਪਿੰਡ ਦੇ ਲੋਕਾਂ ਨੇ ਮੈਨੂੰ ਬੜੇ ਅੱਛੇ ਮਾਰਜਨ ਦੇ ਨਾਲ ਜਿੱਤ ਪ੍ਰਾਪਤ ਕਰਵਾਈ। ਔਰ ਪਿੰਡ ਦੇ ਲੋਕਾਂ ਨਾਲ ਮੈਂ ਵਾਅਦੇ ਵੀ ਕੀਤੇ ਸੀ ਔਰ ਇੱਕੋ ਹੀ ਮੋਟਿਵ ਰੱਖਿਆ ਸੀ ਵੀ ਅਸੀਂ ਪਿੰਡ ਦਾ ਵਿਕਾਸ ਕਰਨਾ ਹੈ ਬਿਨਾਂ ਕਿਸੇ ਭੇਦਭਾਵ ਤੋਂ। ਔਰ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਸਾਡੇ ਡਰੇਨੇਜ ਦੀ ਬੜੀ ਸਮੱਸਿਆ ਸੀ, ਗੰਦੇ ਪਾਣੀ ਦੀ ਨਿਕਾਸੀ ਦੀ, ਉਹਦੇ ਬਾਰੇ ਅਸੀਂ ਪ੍ਰਬੰਧ ਕੀਤਾ ਔਰ ਜਿਹੜਾ ਕਿ 15-20 ਸਾਲ ਤੋਂ ਇਹ ਲਟਕ ਰਿਹਾ ਸੀ, ਉਹ ਸਾਡਾ ਮਸਲਾ ਜਿਹੜਾ ਉਹ ਹੱਲ ਹੋ ਗਿਆ। ਉਸ ਤੋਂ ਬਾਅਦ ਸਾਡੇ ਸ਼ਮਸ਼ਾਨ ਘਾਟ ਦੇ ਵਿੱਚ ਵੀ ਬੜਾ ਖਿਲਾਰਾ ਸੀ, ਮਤਲਬ ਕਿ ਘਾਹ ਬੂਟ ਜ਼ਿਆਦਾ ਸੀ। ਉਹ ਫਿਰ ਅਸੀਂ ਨਰੇਗਾ ਦੇ ਥਰੂ ਉਹਨੂੰ ਕੰਮ ਉਹਨੂੰ ਸਿਰੇ ਚਾੜ੍ਹਿਆ। ਔਰ ਮੇਰੀ ਕੋਸ਼ਿਸ਼ ਇਹ ਵੀ ਸੀ ਕਿ ਪਿੰਡ ਦੀ ਜਿਹੜੀਆਂ ਲੇਡੀਜ਼ ਨੇ, ਕਿਉਂਕਿ ਸਾਡਾ ਪਿੰਡ ਪਛੜਿਆ ਹੋਇਆ ਹੈ, ਐਸਸੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਨੇ 90% ਲੋਕ, ਔਰ ਉਹਨਾਂ ਨੂੰ ਲੇਡੀਜ਼ ਨੂੰ ਮੈਂ ਗਰੁੱਪ ਬਣਾ ਕੇ ਨਰੇਗਾ ਦੇ ਵਿੱਚ 10-10, 15-15 ਦਿਨ ਦਾ ਰੋਜ਼ਗਾਰ ਪ੍ਰੋਵਾਈਡ ਕਰਵਾਇਆ ਤੇ ਲੇਡੀਜ਼ ਵੀ ਬੜੀਆਂ ਖੁਸ਼ ਨੇ। ਉਸ ਤੋਂ ਅੱਗੇ ਸਾਡੀ ਪਲਾਨ ਹੈ ਵੀ ਸਾਡੇ ਪਿੰਡ ਵਿੱਚ ਕੂੜੇ ਕਰਕਟ ਦੀ ਬੜੀ ਸਮੱਸਿਆ ਹੈ। ਉਹਦੇ ਵਾਸਤੇ ਮੈਂ ਕੋਸ਼ਿਸ਼ ਕਰ ਰਿਹਾ ਵੀ ਆਪਾਂ ਸੋਲਿਡ ਵੇਸਟੇਜ ਬਣਾਈਏ, ਕੋਈ ਰਿਕਸ਼ੇ ਦਾ ਪ੍ਰਬੰਧ ਕਰਕੇ ਤੇ ਪਿੰਡ ਦੇ ਲੋਕਾਂ ਕੋਲੋਂ ਥੋੜ੍ਹੇ 10-10, 20-20 ਰੁਪਈਏ ਮਹੀਨੇ ਦੇ ਉਸ ਬੰਦੇ ਨੂੰ ਦਈਏ, ਤਾਂ ਜੋ ਸਾਡੀ ਇਹ ਵੀ ਸਮੱਸਿਆ ਹੱਲ ਹੋ ਸਕੇ। ਫਿਰ ਕਮਿਊਨਿਟੀ ਹਾਲ ਬਾਰੇ ਮੇਰੀ ਯੋਜਨਾ ਹੈ, ਕਿਉਂਕਿ ਪਿੰਡ ਦੇ ਲੋਕੀ ਜਿਹੜੇ ਨੇ ਗਰੀਬ ਹੋਣ ਕਾਰਨ ਵੱਡੇ ਵੱਡੇ ਪੈਲਸਾਂ ਦੇ ਵਿੱਚ ਜਾਂ ਛੋਟੇ ਮੋਟੇ ਪੈਲਸਾਂ ਦੇ ਵਿੱਚ ਵੀ ਆਪਣੇ ਬੇਟੀਆਂ ਦਾ, ਬੱਚਿਆਂ ਦਾ ਵਿਆਹ ਕਰਵਾਉਣ ਵਿੱਚ ਉਹਨਾਂ ਨੂੰ ਮੁਸ਼ਕਲ ਆਉਂਦੀ ਹੈ ਮਹਿੰਗੇ ਹੋਣ ਕਾਰਨ। ਇਸ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੇ ਪਿੰਡ ਦੇ ਵਿੱਚ ਕਮਿਊਨਿਟੀ ਹਾਲ ਜਿਹੜਾ ਆ ਉਹ ਇੱਕ ਤਿਆਰ ਹੋ ਜਾਏ, ਤਾਂ ਜੋ ਸਾਡੇ ਪਿੰਡ ਦੀਆਂ ਬੱਚੀਆਂ ਦਾ, ਬੱਚਿਆਂ ਦਾ ਆਸਾਨੀ ਦੇ ਨਾਲ ਮੈਰਿਜ ਵਗੈਰਾ ਜਾਂ ਹੋਰ ਛੋਟੇ ਮੋਟੇ ਫੰਕਸ਼ਨ ਆ ਉਹ ਕਰਵਾਏ ਜਾਣ। ਬਾਕੀ ਸਾਡੇ ਵਾਟਰ ਸਪਲਾਈ ਦੀ ਬੜੀ ਸਮੱਸਿਆ ਸੀ। ਪਾਣੀ ਦਾ ਜਿਹੜਾ ਲੈਵਲ ਹੈ ਸਾਡੇ ਪਿੰਡ 20-25 ਫੁੱਟ ਹੈ, ਉਹ ਪਾਣੀ ਪੀਣ ਯੋਗ ਨਹੀਂ ਹੈ। 10 ਸਾਲ ਤੋਂ ਇਹ ਲਟਕ ਰਿਹਾ ਸੀ ਵਾਟਰ ਸਪਲਾਈ ਦਾ ਜਿਹੜਾ ਸਾਡਾ ਕੰਮ। ਅਸੀਂ ਪਿੰਡ ਦੇ ਸਹਿਯੋਗ ਨਾਲ ਜਿਹੜਾ ਕਲੈਕਸ਼ਨ ਕਰਕੇ ਮਾਰਜਨ ਮਨੀ ਜਿਹੜੀ ਹੈ ਆਪਾਂ ਡਿਪੋਜ਼ਿਟ ਕੀਤੀ ਹੈ ਔਰ ਵਿਦਇਨ ਏ ਫਿਊ ਡੇਜ਼ ਆਇਆ ਜਿਹੜਾ ਸਾਡਾ ਇਹ ਪ੍ਰੋਜੈਕਟ ਇਹ ਸ਼ੁਰੂ ਹੋ ਰਿਹਾ। ਉਸ ਤੋਂ ਇਲਾਵਾ ਸਾਡੇ ਪਿੰਡ ਦੇ ਵਿੱਚ ਬਿਜਲੀ ਦੀ ਸਮੱਸਿਆ ਸੀ, ਡਿਮ ਬਿਜਲੀ ਆਂਦੀ ਕਈਆਂ ਏਰੀਆ ਦੇ ਵਿੱਚ। ਆਪਾਂ ਬਿਜਲੀ ਬੋਰਡ ਦੇ ਨਾਲ ਸੰਪਰਕ ਕਰਕੇ ਤੇ ਉਹ ਅਸੀਂ ਟਰਾਂਸਫਾਰਮਰ ਜਿਹੜਾ ਇੱਕ ਨਵਾਂ ਸੈਂਕਸ਼ਨ ਕਰਵਾ ਲਿਆ ਔਰ 2-3 ਦਿਨ ਦੇ ਵਿੱਚ ਹੀ ਉਹ ਟਰਾਂਸਫਾਰਮਰ ਸਾਡੇ ਲੱਗ ਜਾਏਗਾ। ਇਹ ਵੀ ਸਾਡੀ ਜਿਹੜੀ ਹੈ ਉਹ ਸਮੱਸਿਆ ਹੱਲ ਹੋ ਜਾਏਗੀ। ਸਾਡੀ ਇਹ ਕੋਸ਼ਿਸ਼ ਹੈ ਕਿ ਜਿਹੜੀਆਂ ਘਰੇਲੂ ਬੀਬੀਆਂ ਨੇ, ਘਰ ਵਿੱਚ ਕੰਮ ਕਰਨ ਵਾਲੀਆਂ ਨੇ, ਉਹਨਾਂ ਨੂੰ ਕੋਈ ਛੋਟਾ ਮੋਟਾ ਰੋਜ਼ਗਾਰ ਮਿਲ ਜਾਏ, ਜਿਸ ਤਰ੍ਹਾਂ ਪੈਕਿੰਗ ਦਾ ਹੋ ਗਿਆ ਜਾਂ ਹੋਰ ਸਿਲਾਈ ਦਾ ਹੋ ਗਿਆ, ਤੇ ਤਾਂ ਜੋ ਉਹਨਾਂ ਦਾ ਕੋਈ 1000, 1500 ਮਹੀਨੇ ਦਾ ਬਣ ਜਾਏ ਤੇ ਉਹਨਾਂ ਦਾ ਜਿਹੜਾ ਹੈ ਹੱਥ ਸੌਖਾ ਹੋ ਜਾਏ ਤੇ ਘਰੇਲੂ ਦਾ ਜਿਹੜਾ ਕੰਮ ਹੈ ਘਰ ਬੈਠ ਕੇ ਕੀਤਾ ਜਾਏ ਤੇ ਉਹਨਾਂ ਦਾ ਜਿਹੜਾ ਆਪਣਾ ਉਹਨਾਂ ਨੂੰ ਰੋਜ਼ਗਾਰ ਮਿਲੇ ਤੇ ਉਹਨਾਂ ਦਾ ਜਿਹੜਾ ਘਰੇਲੂ ਰਸੋਈ ਵਗੈਰਾ ਥੋੜ੍ਹੀ ਬਹੁਤੀ ਚੱਲ ਸਕੇ। ਬਾਕੀ ਸਾਡਾ ਪਿੰਡ ਸ਼ਾਂਤਮਈ ਪਿੰਡ ਹੈ ਜੀ, ਔਰ ਮੈਂ ਬੜੇ ਫਖਰ ਨਾਲ ਕਹਿਣਾ ਔਰ ਲਿਖ ਕੇ ਵੀ ਦਿੱਤਾ, ਪਿੱਛੇ ਜਿਹੇ ਕੋਈ ਰਿਪੋਰਟ ਮਿਲੀ ਸੀ, ਮੰਗੀ ਸੀ ਪੁਲਿਸ ਸਟੇਸ਼ਨ ਵਾਲਿਆਂ ਨੇ, ਮੇਰਾ ਪਿੰਡ ਬਿਲਕੁਲ ਡਰੱਗ ਫ੍ਰੀ ਹੈ ਜੀ। ਇੱਥੇ ਕੋਈ ਬੰਦਾ ਡਰੱਗ ਨਹੀਂ ਕਰਦਾ, ਲੈਂਦਾ, ਔਰ ਨਾ ਹੀ ਅਸੀਂ ਕਿਸੇ ਨੂੰ ਐਰਾ ਗੈਰਾ ਬੰਦੇ ਨੂੰ ਪਿੰਡ ਦੇ ਵਿੱਚ ਵੜਨ ਦਿੰਦੇ ਹਾਂ। ਆਪਾਂ ਬਕਾਇਦਾ ਇਸ ਕਮੇਟੀ ਬਣਾਈ ਦੀ ਹੈ ਔਰ ਲੋਕਾਂ ਨੂੰ ਇਹਦੇ ਬੁਰੇ ਪ੍ਰਭਾਵਾਂ ਬਾਰੇ ਜਾਣੂ ਕਰਵਾਉਂਦੇ ਰਹਿੰਦੇ ਹਾਂ ਤੇ ਲੋਕੀ ਇਸ ਪ੍ਰਤੀ ਸੁਚੇਤ ਨੇ। ਬੱਚੇ ਜਿਹੜੇ ਨੇ ਸਾਡੇ ਪਿੰਡ ਦੇ, ਉਹ ਪੜ੍ਹਾਈ ਵੱਲ ਉਹਨਾਂ ਦਾ ਜ਼ਿਆਦਾ ਰੁਝਾਨ ਹੈ, ਪੜ੍ਹਨ ਲਿਖਣ ਵੱਲ, ਖੇਡਾਂ ਵੱਲ। ਜਿਸ ਤਰ੍ਹਾਂ ਖੇਡਾਂ ਦੀ ਗੱਲ ਆ ਗਈ, ਇੱਕ ਗੱਲ ਮੈਨੂੰ ਯਾਦ ਹੋਰ ਆ ਗਈ ਵੀ ਜਿਹੜੇ ਫਲਾਈਂਗ ਸਿੱਖ ਮਿਲਖਾ ਸਿੰਘ ਸੀ, ਉਹ ਸਾਡੇ ਪਿੰਡ ਦੇ ਜਵਾਈ ਸੀ। ਔਰ ਜਿਹੜੀ ਸਾਡੇ ਪਿੰਡ ਦੀ ਕੁੜੀ ਸੀ ਨਿਰਮਲ ਸੈਣੀ, ਉਹ ਇੰਡੀਅਨ ਵਾਲੀਬਾਲ ਟੀਮ ਦੀ ਕੈਪਟਨ ਵੀ ਰਹੀ ਹੈ। ਔਰ ਬੱਚਿਆਂ ਦਾ ਖੇਡਾਂ ਵੱਲ ਵੀ ਬੜਾ ਧਿਆਨ ਆ। ਸਾਡੀ ਇੱਕ ਜ਼ਮੀਨ ਦਾ ਡਿਸਪਿਊਟ ਚੱਲ ਰਿਹਾ, ਜਦੋਂ ਕਿਤੇ ਉਹ ਹੱਲ ਹੋ ਗਿਆ, ਕੋਸ਼ਿਸ਼ ਹੈ, ਆਸਵੰਦ ਹਾਂ ਕਿ ਉਹ ਜਲਦੀ ਹੱਲ ਹੋ ਜਾਏਗਾ। ਔਰ ਫਿਰ ਆਪਾਂ ਸਰਕਾਰ ਕੋਲੋਂ ਮੰਗ ਕਰਾਂਗੇ ਵੀ ਸਾਨੂੰ ਉੱਥੇ ਇੱਕ ਜਿਹੜਾ ਮਿਨੀ ਸਟੇਡੀਅਮ ਹੈ ਉਹ ਦਿੱਤਾ ਜਾਏ, ਤਾਂ ਜੋ ਬੱਚੇ ਜਿਹੜੇ ਆ ਉੱਥੇ ਖੇਡ ਕੂਦ ਸਕਣ ਔਰ ਦੂਸਰਾ ਬਜ਼ੁਰਗ ਬੀਬੀਆਂ ਵਗੈਰਾ ਸੈਰ ਵਗੈਰਾ ਕਰ ਸਕਣ। ਮਿਨੀ ਜਿਮ ਦਾ ਵੀ ਪ੍ਰਬੰਧ ਕਰਾਂਗੇ। ਇਸ ਤਰ੍ਹਾਂ ਦੇ ਥੋੜ੍ਹੇ ਛੋਟੇ ਮੋਟੇ ਜਿਹੜੇ ਕੰਮ ਨੇ ਤੇ ਜੇ ਉਹ ਸਮੇਂ ਸਿਰ ਹੋ ਜਾਣ, ਔਰ ਕੋਸ਼ਿਸ਼ ਆਪਣੀ ਪੂਰੀ ਹੈ ਕਿ ਉਹ ਹੋ ਜਾਣਗੇ ਔਰ ਹੋਣਗੇ ਵੀ ਜ਼ਰੂਰ, ਤੇ ਉਹ ਸਾਡਾ ਪਿੰਡ ਦਾ ਜਿਹੜਾ ਨਾ ਕਾਫੀ ਵਿਕਾਸ ਹੋ ਜਾਏਗਾ।
ਸੋ ਸਰ, Sir, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਾਏ ਜਾਣ?
Thank you. ਸਰ, ਪਹਿਲਾ ਕੰਮ ਹੈ ਤੇ ਇਹ ਹੀ ਵੀ ਸਾਡੇ ਜਿਹੜੀ ਮੇਨ ਸਮੱਸਿਆ ਸੀ, ਉਹ ਸਾਡੀ ਹੀ ਡਰੇਨੇਜ ਦੀ, ਗੰਦੇ ਪਾਣੀ ਦੀ ਨਿਕਾਸੀ ਦੀ ਸਮੱਸਿਆ ਸੀ। ਔਰ ਮੈਂ ਨਹੀਂ ਕਿਸੇ ਦੀ ਕ੍ਰਿਟਿਸਿਜ਼ਮ ਕਰਨਾ ਚਾਹੁੰਦਾ, ਪਰ ਮੈਂ ਹੁਣ ਇਹ ਇੰਨੀ ਗੱਲ ਤੇ ਜ਼ਰੂਰ ਕਹਾਂਗਾ ਵੀ ਜੇ ਇਹਦੇ ਬਾਰੇ ਧਿਆਨ ਦਿੱਤਾ ਗਿਆ ਹੁੰਦਾ ਤੇ ਇਹ ਹੱਲ ਹੋ ਸਕਦਾ ਸੀ। ਉਹ ਅਸੀਂ ਹੱਲ ਕਰਤਾ ਜੀ, ਵਿਦਇਨ 2 ਔਰ 3 ਮੰਥ ਦੇ ਵਿੱਚ ਉਹਨੂੰ ਅਸੀਂ ਹੱਲ ਕਰ ਦਿੱਤਾ। ਲੋਕੀ ਇਸ ਗੱਲੋਂ ਬੜੇ ਖੁਸ਼ ਨੇ ਔਰ ਸੁਖੀ ਨੇ।
ਸੋ ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ?
ਪਿੰਡ ਦੀ ਐਜੂਕੇਸ਼ਨ ਦਾ ਬੱਚਿਆਂ ਦਾ ਬੜਾ ਰੁਝਾਨ ਆ ਸਰ। ਐਜੂਕੇਸ਼ਨ ਵੱਲ ਉਹਨਾਂ ਨੂੰ ਮੋਟੀਵੇਟ ਵੀ ਕਰੀਦਾ, ਗਾਈਡ ਵੀ ਕਰੀਦਾ। ਔਰ ਪਿੰਡ ਦੇ, ਮੈਂ ਪਹਿਲਾਂ ਹੀ ਗੱਲ ਦੱਸੀ ਹੈ ਤੁਹਾਨੂੰ ਵੀ 90% ਐਸਸੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਨੇ। ਔਰ ਪੁਰਾਣੇ ਜਿਹੜੇ ਬਜ਼ੁਰਗ ਸੀ, ਉਹ ਰੱਸੀਆਂ ਦੀ ਬਾਣ ਵੱਟ ਕੇ, ਪੱਥਰ ਤੋੜ ਕੇ ਗੁਜ਼ਾਰਾ ਕਰਦੇ ਸੀ, ਜਦੋਂ ਕਿ ਹੁਣ ਪਿੰਡ ਦੇ ਲੋਕੀ ਕਾਫੀ ਐਜੂਕੇਸ਼ਨ ਦੇ ਵਿੱਚ ਐਡਵਾਂਸ ਨੇ, ਜਿਸ ਤਰ੍ਹਾਂ ਸਾਡੇ ਪਿੰਡ ਦੇ ਡਾਕਟਰ ਵੀ ਨੇ, ਇੰਜੀਨੀਅਰ ਵੀ ਨੇ। ਮੇਰੇ ਚਾਚਾ ਜੀ ਖੁਦ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਡਿਪਟੀ ਸੈਕਟਰੀ ਵੀ ਰਹੇ ਨੇ। ਮੇਰਾ ਬੇਟਾ ਆਪ ਉਹ UPSC ਦੀ ਪ੍ਰੈਪਰੇਸ਼ਨ ਕਰ ਰਿਹਾ ਔਰ ਬਾਕੀ ਬੱਚਿਆਂ ਨੂੰ ਵੀ ਅਸੀਂ ਮੋਟੀਵੇਟ ਕਰਦੇ ਆ ਕਿ ਤੁਸੀਂ ਵੀ ਪੜ੍ਹੋ ਔਰ ਅੱਗੇ ਵਧੋ, ਪਿੰਡ ਦਾ ਨਾਮ ਰੋਸ਼ਨ ਕਰੋ, ਪੇਰੈਂਟਸ ਦਾ ਨਾਮ ਰੋਸ਼ਨ ਕਰੋ।
ਪਰ ਕੱਚੇ ਕੋਠੇ ਗ੍ਰਾਂਟਾਂ ਪਿੰਡਾਂ 'ਚ ਨਵੇਂ ਫਾਰਮ ਅਪਲਾਈ ਕੀਤੇ ਗਏ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠੇ ਗ੍ਰਾਂਟ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ?
ਹਾਂ ਸਰ, ਮੈਂ ਇਹ ਜਦੋਂ ਇਹ ਪਿਛਲੇ 2 ਮਹੀਨੇ ਬਾਅਦ ਪਹਿਲਾਂ ਆਈ ਸੀ ਸਕੀਮ ਐਗਰੀ ਕਿ ਕੱਚੇ ਮਕਾਨਾਂ ਵਾਸਤੇ, ਔਰ ਮੈਂ ਜਿਹੜਾ ਜਿਹੜਾ ਡਿਜ਼ਰਵ ਕਰਦਾ, ਉਹ ਕਿਸੇ ਵੀ ਪਾਰਟੀ ਦਾ, ਕਿਸੇ ਵੀ ਕਮਿਊਨਿਟੀ ਦਾ, ਉਹ ਮੈਂ ਸਾਰਿਆਂ ਦੇ ਕਰਕੇ ਅਪਲਾਈ, ਘੱਟੋ ਘੱਟ ਮੈਂ 15-20 ਦੇ ਵਿੱਚ ਵਿੱਚ ਜਿਹੜੇ ਉਹ ਫਾਰਮ ਅਪਲਾਈ ਕਰ ਦਿੱਤੇ ਨੇ।
ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ, ਆਪ ਜੀ ਨੇ ਪਹਿਲਾਂ ਦੱਸਿਆ, ਸੋ ਕਿਵੇਂ ਦੇਖਦੇ ਹੋ, ਕੀ ਲੱਗਦਾ ਪਿੰਡ ਬਿਲਕੁਲ?
ਇਹ ਸਰ, ਮੈਂ ਤੁਹਾਨੂੰ ਪਹਿਲਾਂ ਹੀ ਇਹਦੇ ਬਾਰੇ ਵਿਸਤਾਰ ਨਾਲ ਦੱਸ ਚੁੱਕਾ ਵੀ ਇੱਥੋਂ ਤੱਕ ਮੇਰੇ ਪਿੰਡ ਦਾ ਸੰਬੰਧ ਹੈ, ਇੱਥੇ ਮਤਲਬ ਕਿ ਡਰੱਗ ਫ੍ਰੀ ਆਪਾਂ ਘੋਸ਼ਿਤ ਕੀਤੇ ਦਾ ਔਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਹਾਂ, ਮੰਤਰੀ ਸਾਹਿਬ ਵੀ ਆਏ ਇਸ ਬਾਰੇ, ਫੰਕਸ਼ਨ ਵੀ ਪਿੰਡ ਦੇ ਵਿੱਚ ਕੀਤਾ ਸੀ, ਉੱਥੇ ਮੈਂ ਕਿਹੜੀ ਗੱਲ ਡਿਕਲੇਅਰ ਕੀਤੀ ਸੀ, ਪਰ ਇਹਦਾ ਅਸਰ ਜਿਹੜਾ ਹੈ ਨਾ ਉਹ ਬਹੁਤ ਜ਼ਿਆਦਾ ਅੱਛਾ ਪੈ ਰਿਹਾ ਪੰਜਾਬ ਦੇ ਵਿੱਚ। ਔਰ ਜਿਸ ਤਰ੍ਹਾਂ ਅਸੀਂ ਨਿਊਜ਼ ਦੇ ਵਿੱਚ ਪੜ੍ਹਨੇ ਆ, ਲੋਕਾਂ ਨੂੰ ਮਤਲਬ ਕਾਫੀ ਲੱਗਦਾ ਹੈ ਵੀ ਇਹ 'ਤੇ ਠੱਲ ਪਈ ਹੈ ਔਰ ਸਰਕਾਰ ਨੂੰ ਹੋਰ ਚਾਹੀਦਾ ਇਹਨੂੰ ਇਸ ਦੇ ਉੱਤੇ ਸ਼ਿਕੰਜਾ ਕੱਸ ਕੇ ਰੱਖਣਾ ਚਾਹੀਦਾ। ਬੀਇੰਗ ਐ ਬਾਰਡਰ ਸਟੇਟ, ਇਹਦੇ ਵਿੱਚ ਸਰਕਾਰ ਦਾ, ਸੈਂਟਰ ਸਰਕਾਰ ਦਾ ਵੀ ਯੋਗਦਾਨ ਦੀ ਲੋੜ ਹੈ, ਤਾਂ ਜੋ ਬਾਰਡਰ ਦੇ ਵਿੱਚ ਜਿਹੜਾ ਨਸ਼ਾ ਸਪਲਾਈ ਹੋ ਰਿਹਾ ਉਹਨੂੰ ਠੱਲ ਪਾਈ ਜਾ ਸਕੇ ਤੇ ਪੰਜਾਬ ਦੇ ਵਿੱਚ ਵੀ ਕੰਟਰੋਲ ਹੋ ਜਾਏ।
ਆਹ ਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ, ਨਜਾਇਜ਼ ਨਜਾਇਜ਼ ਨਾਂ ਪਾਈ ਜਾਂਦੇ। ਤੁਸੀਂ ਆਪ ਸੋਸ਼ਲ ਮੀਡੀਆ ਤੇ ਸੁਣਿਆ ਹੋਵੇਗਾ, ਪਰ ਤੁਹਾਡੀ ਗੱਲ 'ਚ ਕਿਵੇਂ ਦੇਖਿਆ ਜਾਵੇ?
ਨਜਾਇਜ਼ ਨਾਂ ਨਹੀਂ ਪਾਣੇ ਚਾਹੀਦੇ ਜੀ। ਪਹਿਲਾਂ ਦੇਖਿਆ ਹੀ ਜੋ ਅਸੀਂ ਸੁਣਿਆ ਵੀ ਮਤਲਬ ਕਿ ਜੋ ਸਰਪੰਚਾਂ ਦੇ ਆ, ਉਹਨਾਂ ਦੇ ਚਹੇਤੇ ਸੀ, ਉਹਨਾਂ ਦੇ ਨਾਂ ਵਗੈਰਾ ਪਾ ਦਿੰਦੇ ਸੀ ਤੇ ਕੰਮ ਕੁਮ ਨਹੀਂ ਕਰਦੇ। ਕਿਸ ਤਰ੍ਹਾਂ ਐਡਜਸਟਮੈਂਟ ਕਰਦੇ ਇਹਦੇ ਬਾਰੇ ਤੇ ਮੈਨੂੰ ਜ਼ਿਆਦਾ ਨਹੀਂ ਪਤਾ, ਪਰ ਹੁਣ ਮੈਂ ਜਿਹੜੇ ਡਿਜ਼ਰਵਿੰਗ ਨੇ, ਜਿਨ੍ਹਾਂ ਨੂੰ ਲੋੜ ਹੈ, ਕੰਮ ਕਰਨ ਦੇ ਚਾਹਵਾਨ ਨੇ, ਉਹਨਾਂ ਦੇ ਨਾਂ ਹੀ ਪਾ ਰਿਹਾ ਔਰ ਉਹਨਾਂ ਨੂੰ ਰੋਜ਼ਗਾਰ ਦੇਣ ਦੀ ਕੋਸ਼ਿਸ਼ ਕਰ ਰਿਹਾ।
ਸਰ, ਕਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਹੁਣ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਅਗਲੀ ਮੇਰਾ ਪਲਾਨ ਇਹ ਹੈ, ਇਹ ਗੰਦੇ ਪਾਣੀ ਵਾਲਾ ਤੇ ਹੋ ਗਿਆ, ਪਿੰਡ ਦੇ ਵਿੱਚ ਪਲੇ ਗਰਾਊਂਡ ਦੀ ਸਾਡੀ ਡਿਮਾਂਡ ਬੜੀ ਜ਼ਬਰਦਸਤ ਹੈ ਔਰ ਪਲੇ ਗਰਾਊਂਡ ਬਣਾਉਣਾ ਹੈ। ਦੂਸਰਾ ਬਿਜਲੀ ਦੀ ਸਮੱਸਿਆ ਮੈਂ ਪਹਿਲਾਂ ਨਰੇਟ ਕਰ ਚੁੱਕਾ ਵੀ ਇਹ ਸਾਡਾ ਟਰਾਂਸਫਾਰਮਰ ਜਿਹੜਾ ਹੈ ਵਿਦਇਨ ਫਿਊ ਡੇਜ਼ ਆਪਾਂ ਇਹਨੂੰ ਇੰਸਟਾਲ ਕਰ ਲਾਂਗੇ। ਕਮਿਊਨਿਟੀ ਹਾਲ ਬਾਰੇ ਹੈ ਕੋਸ਼ਿਸ਼ ਕਿ ਕਮਿਊਨਿਟੀ ਹਾਲ ਵੀ ਅਸੀਂ ਬਣਾਉਣਾ ਤਾਂ ਜੋ ਆਪਣੇ ਲੋਕੀ ਨੇ, ਪਿੰਡ ਦੇ ਲੋਕੀ ਆਪਣੇ ਬੱਚੀਆਂ ਬੱਚਿਆਂ ਦਾ ਵਿਆਹ ਕਰ ਸਕਣ, ਛੋਟੇ ਮੋਟੇ ਫੰਕਸ਼ਨ ਕਰ ਸਕਣ। ਵਾਟਰ ਸਪਲਾਈ ਦੀ ਸਮੱਸਿਆ ਉਹ ਵੀ ਆਪਾਂ ਕੋਸ਼ਿਸ਼ ਕਰ ਰਹੇ ਹਾਂ ਔਰ ਤਿੰਨ ਚਾਰ ਇੰਪੋਰਟੈਂਟ ਕੰਮ ਨੇ ਔਰ ਬੇਸਿਕ ਕੰਮ ਨੇ ਔਰ ਨੀਡੀ ਕੰਮ ਨੇ, ਇਹ ਅਸੀਂ ਕੰਪਲੀਟ ਕਰਾਂਗੇ ਜ਼ਰੂਰ।
ਸਭ ਪਿੰਡ ਦੇ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਉਹ ਮੈਸੇਜ ਕੀ ਦੇਣਾ ਚਾਹੋਗੇ ਪਿੰਡ?
ਪਿੰਡ ਦੇ ਲੋਕਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਵੀ ਇੱਕ ਤੇ ਪਿੰਡ ਦੇ ਵਿੱਚ ਸੁੱਖ ਸ਼ਾਂਤੀ ਬਣਾ ਕੇ ਰੱਖਣੀ ਹੈ। ਕੋਈ ਵੀ ਸਮੱਸਿਆ ਆਉਂਦੀ ਹੈ ਪਿੰਡ ਦੀ, ਆਪਾਂ ਸਾਰੇ ਇਕੱਠੇ ਹੋ ਕੇ ਬੈਠ ਕੇ ਇੱਕ ਥਾਂ ਪੰਚਾਇਤ ਘਰ ਜਾਂ ਕਿਸੇ ਵੀ ਉੱਤੇ ਡਿਸਕਸ ਕਰੀਏ, ਵਿਚਾਰ ਕਰੀਏ, ਉਹਦਾ ਕਿਸ ਤਰ੍ਹਾਂ ਕੀ ਸੋਲੂਸ਼ਨ ਆ, ਉਹਨੂੰ ਅਸੀਂ ਕੱਢੀਏ। ਜੇ ਕਿਸੇ ਦੇ ਬੱਚੇ, ਇੱਕ ਮੈਂ ਪਿੰਡ ਦੇ ਵਿੱਚ ਫੰਡ ਕ੍ਰੀਏਟ ਕਰ ਰਿਹਾ ਜੀ, ਬਣਾਇਆ, ਗਰੁੱਪ ਬਣਾ ਰਿਹਾ, ਜਿਹਦੇ ਵਿੱਚ ਵੀ ਕਿ ਥੋੜ੍ਹੀ ਬਹੁਤੀ ਅਸੀਂ ਕਲੈਕਸ਼ਨ ਕਰਾਂਗੇ। ਬਾਕੀ ਜਿਹੜੇ ਸਾਡੇ ਬਾਹਰ ਨੌਕਰੀਆਂ ਵਗੈਰਾ ਕਰਦੇ ਨੇ, ਉਹਨਾਂ ਦੀ ਵੀ ਹੈਲਪ ਲਵਾਂਗੇ, ਆਪਣੇ ਆਪ ਵੀ ਸਹਿਯੋਗ ਕਰਾਂਗੇ। ਜੇ ਬੰਦੇ ਨੂੰ, ਕਿ ਬੱਚੇ ਨੂੰ ਕੋਈ ਪੜ੍ਹਾਈ ਦੇ ਵਿੱਚ ਸਮੱਸਿਆ ਆ ਰਹੀ ਹੈ, ਫਾਈਨੈਂਸ਼ੀਅਲ ਉਹਦੀ ਮਦਦ ਕਰਾਂਗੇ। ਔਰ ਕੋਈ ਬਿਮਾਰ ਪੈ ਜਾਂਦਾ, ਕੋਈ ਉਹਦੇ ਕੋਲ ਪੈਸੇ ਦਾ ਪ੍ਰਬੰਧ ਨਹੀਂ ਹੈ, ਉਹਦੀ ਜਿੰਨੀ ਕੁ ਹੋ ਸਕੇ ਅਸੀਂ ਉਹਨਾਂ ਦੀ ਮਦਦ ਕਰਾਂਗੇ, ਤਾਂ ਜੋ ਉਹਨਾਂ ਦਾ ਜਿਹੜਾ ਜੀਵਨ ਆ ਉਹ ਸੁਖੀ ਹੋ ਸਕੇ।